ਪ੍ਰਧਾਨ ਸਾਹਿਬ, ਤੁਸੀਂ ਸਾਰੇ ਕਹਿੰਦੇ ਹੋ ਕਰਾਓ ਸਾਈਡ ਪਰ, ਲਵਾਓ ਟੈਂਡਰ ਪ੍ਰਧਾਨ ਤੋਂ।
ਪੰਜਾਬ ਸਰਕਾਰ
ਲਵਾਉਂਦੇ ਕਿਉਂ ਨਹੀਂ ਟੈਂਡਰ ਤੁਸੀਂ ਪ੍ਰਧਾਨ ਤੋਂ? ਇਹ ਟੈਂਡਰ ਦਾ ਪ੍ਰਧਾਨ
ਸਰਕਾਰ ਨੇ ਲਾਏ ਨੇ, ਸਰਕਾਰ ਨੇ ਪਾਸ ਕੀਤੀ ਇੱਥੇ ਬਸ ਪਾਸ ਪਾਸ ਕੀਤੀ ਆ।
ਦੱਸੋ ਪ੍ਰਧਾਨ ਜੀ।
ਨੌਵੇਂ ਮਹੀਨੇ ਮੀਟਿੰਗ ਹੋਈ ਸੀ। ਉਹ ਤੋਂ ਬਾਅਦ ਲਗਾਤਾਰ ਮੈਂ ਹਰੇਕ ਮਹੀਨੇ ਏਜੰਡਾ ਕੱਢਦਾ ਵੀ ਮੀਟਿੰਗ ਦੀਆਂ ਮੱਦਾਂ ਦਿੱਤੀਆਂ ਜਾਣ। ਮੇਰੇ ਕੋਲ ਰਿਕਾਰਡ ਆ, ਲੈ ਲਿਓ। ਕਦੇ ਮੈਨੂੰ ਕੋਈ ਰਿਕਾਰਡ ਨਹੀਂ ਆਇਆ। ਫਿਰ ਇੱਥੇ ਡਿਵੈਲਪਮੈਂਟ ਦਾ ਕੰਮ ਆਉਣ ਲੱਗ ਗਿਆ। ਫਿਰ ਮੈਂ ਲੈਟਰ ਕੱਢਿਆ ਵੀ ਮੀਟਿੰਗ ਲਈ ਜਗ੍ਹਾ ਦਿੱਤੀ ਜਾਵੇ, ਨਾ ਕੋਈ ਜਗ੍ਹਾ ਦਿੱਤੀ ਗਈ ਆ। ਹੁਣ ਵੀ ਮੈਂ ਲੈਟਰ ਕੱਢਿਆ, ਹੁਣ ਵੀ ਤਾਂ ਜਗ੍ਹਾ ਜਾ ਕੇ ਪ੍ਰੋਵਾਈਡ ਕਰਾਈ ਆ, ਤਾਂ ਮੀਟਿੰਗ ਹੋਈ ਆ। ਮੇਰੇ ਵੱਲੋਂ ਹਰ ਮਹੀਨੇ, ਬੇਨਤੀ ਸੁਣ ਲਓ ਪਹਿਲਾਂ, ਮੇਰੀ ਬੇਨਤੀ ਸੁਣ ਲਓ ਹੁਣ। ਮੇਰੇ ਵੱਲੋਂ ਹਰ ਮਹੀਨੇ ਮੀਟਿੰਗ ਦੀ ਉਹ ਕੀਤਾ ਜਾਂਦਾ ਵੀ ਮੱਦਾਂ ਦਿਓ ਤੇ ਜਗ੍ਹਾ ਦਿਓ। ਹਾਂ।
ਸੁਣੋ, ਸੁਣੋ, ਜੇ ਤੁਸੀਂ ਮੀਟਿੰਗ ਰੱਖਣੀ ਹੋਵੇ ਨਾ, ਤੁਹਾਨੂੰ ਜਗ੍ਹਾ ਮੰਗਣ ਦੀ ਲੋੜ ਨਹੀਂ। ਇੱਥੇ ਵਿਕਾਸ ਮਹਿਤਾ ਪ੍ਰਧਾਨ, ਪਾਰਕ ਦੇ ਵਿੱਚ ਮੀਟਿੰਗ ਹੋਈ ਸੀ, ਪਾਰਕ ਦੇ ਵਿੱਚ। ਇਹ ਡਿਬੇਟ ਚੱਲਦੀ ਸੀ ਆਪਣੇ ਇਸ ਹਾਊਸ ਦੀ। ਮੈਂ ਮੀਟਿੰਗ ਦੇ ਵਿੱਚ ਮੌਜੂਦ ਸੀ। ਪ੍ਰਧਾਨ ਜੀ, ਮੈਂ ਈਓ ਸਾਹਿਬ ਨੂੰ ਲੈਟਰ ਕੱਢਤਾ। ਲੈਟਰ ਕੱਢਣ ਨਾਲ ਕੀ ਹੋਗਾ? ਮੀਟਿੰਗ ਤੁਸੀਂ ਡਰੈਸ ਕਰਨੀ ਹੈ, ਮੀਟਿੰਗ ਤੁਸੀਂ ਰੱਖਣੀ ਹੈ, ਸਾਈਨ ਤੁਸੀਂ ਨਹੀਂ ਕਿਸੇ ਉਹਦੇ ਕਰਦੇ, ਕੋਈ ਤੁਸੀਂ ਟੈਂਡਰ ਨਹੀਂ ਲਾਉਂਦੇ। ਅੱਜ ਤੁਹਾਨੂੰ ਦੋ ਸਾਲ ਹੋ ਗਏ ਐਸਟੀਮੇਟ ਪਾਇਆਂ ਨੂੰ ਮੀਟਿੰਗਾਂ ਦੇ।
ਈਓ ਸਾਹਿਬ, ਇੱਕ ਮਿੰਟ। ਆਹ ਦੇਖ ਲਓ ਜੋ ਗੁੰਡਾਗਰਦੀ ਹੋ ਰਹੀ ਆ, ਕਿਹਦੀ ਸ਼ਹਿ ਤੇ ਹੋ ਰਹੀ ਆ, ਸਾਨੂੰ ਨਹੀਂ ਪਤਾ। ਆਹ ਦੇਖ ਲਓ, ਈਓ ਸਾਹਿਬ ਬੈਠੇ ਨੇ, ਐਮਈ ਸਾਹਿਬ ਬੈਠੇ ਨੇ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੈ ਨਹੀਂਗਾ ਯਾਰ। ਬਾਹਰ ਦਾ ਸੀਗਾ, ਅੰਦਰ ਵੀ ਆਹ ਹਾਲ ਆ। ਤੁਸੀਂ ਦੱਸੋ, ਉਹ ਜੋ ਕਹਿਣ ਸਹੀ ਆ, ਉਹ ਜੋ ਕਹਿਣ ਸਹੀ ਆ। ਇਹ ਸਾਡਾ ਬੰਦਾ ਕਹੇਗਾ ਗਲਤ ਆ। ਇਹ ਕੋਈ ਉਹ ਆ, ਕਦੇ ਸਟੇਜ ਤੇ ਚੜ੍ਹ, ਕਦੇ ਆ ਕੇ ਬੈਂਚ ਤੇ ਚੜ੍ਹ ਕੇ। ਕੋਈ- ਮੈਂ ਪ੍ਰਧਾਨ ਆ, ਸਾਨੂੰ ਸਾਰੀ ਗੱਲ ਸੁਣਨ ਨੂੰ ਤਿਆਰ ਆ। ਜੇ ਇਹ ਥੋੜੀ ਆ ਤੁਸੀਂ ਗੁੰਡਾਗਰਦੀ ਤੋਂ ਉਤਰੇ ਹੋ। ਕਿਹੜੀ ਕਦੇ ਸੱਚ ਸੱਚ ਕੀ ਹੁੰਦਾ? ਪਹਿਲਾਂ ਪਹਿਲਾਂ ਸੱਚ ਕੀ ਹੁੰਦਾ? ਤੁਸੀਂ ਸੀਨੀਅਰ ਬੰਦੇ ਹੋ, ਤੁਸੀਂ ਸਾਰਿਆਂ ਨਾਲੋਂ ਸੀਨੀਅਰ ਬੰਦੇ ਹੋ। ਤੁਸੀਂ ਸੱਚ ਕੀ ਹੁੰਦਾ? ਪਹਿਲਾਂ ਗਲਤੀ ਤੁਹਾਡੀ ਆ। ਕਿਹੜੀ ਤੁਹਾਡੀ? ਇੱਕ ਮਿੰਟ, ਮਤਾ ਸਾਰਿਆਂ ਮਤੇ ਪਾਸ ਨੇ, ਮੀਟਿੰਗ ਪਾਸ ਆ।